ਅੰਸ਼ੂ।
ਹਾਂ ਹਾਂ।
ਲਓ ਜੀ, ਪੇਟ ਪੂਜਾ ਹੋ ਗਈ ਆਪਣੀ। ਆ ਜਾ, ਆ ਜਾ ਜੈ ਵੀਰ।
ਕਿੰਨਾ ਕੁ ਰਹਿ ਗਿਆ ਪੀਣਾ?
ਵਾਹ ਵੇ ਮਨਜੀਤ, ਬੱਕਰੀ ਵਾਲਿਆਂ ਤੋਂ ਤੁਰ ਪਏ ਆ।
ਬੇਕਰੀ।
ਬੇਕਰੀ ਹੁੰਦਾ, ਓਹੋ ਬੇਕਰੀ ਹੁੰਦਾ ਸੱਚ।
ਬੱਕਰੀ। ਲਓ ਜੀ।
ਹੁਣ ਬੁੱਕਸ ਲੈਣੀਆਂ ਬੱਚਿਆਂ ਦੀਆਂ, ਉਹ ਦੇਖ ਲਈਏ ਪਹਿਲਾਂ।
ਨਹੀਂ ਨਹੀਂ, ਕੱਲ ਨੂੰ ਅਸੀਂ ਸਕੂਲਾਂ ਦੀ ਲੈਂਬਰ ਬੰਨੇ।
ਆ ਗਏ ਜੀਟੀ ਰੋਡ ਤੇ ਆਪਾਂ।
ਹਾਂਜੀ ਭਾਜੀ।
ਜੀ ਭਾਜੀ ਦਾ ਲੱਗਦਾ।
ਐ ਮਰੀ ਦੂਜੇ ਡਿਲੀਟ ਕਰੀ ਦੀ ਆ। ਇੱਕ ਡਿਲੀਟ ਆ, ਇੱਕ ਇੱਕ ਕਟਿੰਗ, ਜਿਹਦਾ ਪੇਪਰ ਕਟਿੰਗ ਕਰੀਦਾ ਮੇਨ ਮੇਨ।
ਇਹ ਆਪਣਾ ਆ ਗਿਆ ਜੀ ਮਈਆ ਭਗਵਾਨ ਜੀ ਦਾ ਦਰਬਾਰ। ਆ ਮਈਆ ਭਗਵਾਨ ਜੀ ਦਾ ਦਰਬਾਰ ਹੈ ਇੱਧਰ। ਆ ਮੋਹਰੋਂ ਇੱਥੋਂ ਨਹੀਂ ਗੰਦ ਸਾਫ਼ ਕਰ ਸਕਦੇ, ਦੇਖ ਲਾ ਮਈਆ ਭਗਵਾਨ ਜੀ ਦਾ ਦਰਬਾਰ ਹੈ ਨਾਲੇ।
ਅੱਛਾ, ਚੇਂਜ ਹੋਈਆਂ। ਕਿੰਨੇ ਦੀਆਂ ਆਈਆਂ? ਹਾਂ ਹਾਂ।
ਗੱਡੀ ਚਲਾਣੇ ਲੱਗਾ ਹੂੰ, ਗੱਡੀ ਚਲਾਣੇ ਲੱਗਾ।
ਦੇਖ ਲਾ, ਮਤਲਬ ਇੱਦਾਂ ਦੇ ਮੌਸਮ ਦੇ ਵਿੱਚ ਹੋਰ ਹੀ ਤਰ੍ਹਾਂ ਦੇ ਦਿਨ ਹੋ ਜਾਂਦੇ ਆ, ਹਨਾ?
ਹੂੰ।
ਉਦਾਸੇ ਉਦਾਸੇ ਜਿਹੇ।
ਬਿਲਕੁਲ।
ਡੈਡੀ, ਇਹ ਸਾਰੀਆਂ ਗੱਡੀਆਂ ਆਪਾਂ ਕਿੱਥੋਂ ਲਈਆਂ ਸੀ?
ਬਾਹਰਲੀਆਂ।
ਇਹ ਉਹ ਤਾਂ ਬਾਹਰੋਂ ਆਈਆਂ ਸੀ, ਕੁਛ ਅਮਰੀਕਾ ਤੋਂ, ਕੁਛ ਕੈਨੇਡਾ ਤੋਂ।
ਅੱਛਾ।
ਕੁਛ ਪਾਪਾ ਲਿਆਇਆ ਸੀ ਕੈਨੇਡਾ ਤੋਂ।
ਹੂੰ, ਹੋਰ?
ਹੋਰ ਭੂਆ ਨੇ ਇੰਗਲੈਂਡ ਤੋਂ ਵੀ ਭੇਜੀਆਂ ਸੀਗੀਆਂ।
ਹੋਰ?
ਮੂਡ ਦਾ ਵਧੀਆ।
ਇਹ ਸਾਡੇ ਬਾਬਾ ਧੰਨਾ ਸਿੰਘ ਜੀ ਦੇ ਗੁਰਦੁਆਰੇ ਦਾ ਦਰਵਾਜ਼ਾ, ਗੇਟ ਆ। ਵਾਹਿਗੁਰੂ ਸਤਨਾਮ।
ਆ ਤੇ ਮੈਂ ਜੀਤ ਦਾ ਮੁੰਡਾ ਆ।
ਚਲ ਆਹ ਆਪਣੀ ਮੋਟਰ ਆ, ਘਰ ਦੀਆਂ ਮੋਟਰਾਂ ਦੋ ਜਿਹੜੀਆਂ
ਆ ਉਹਦੇ ਆਪਣਾ ਖੂਹ ਮੜੇ ਜਿਹਾ ਕੀ ਹੋ ਗਿਆ?
ਹਾਂਜੀ, ਆਉਂਦੇ ਆ ਅਸੀਂ। ਅਸੀਂ ਆ ਗਏ ਫਾਟਕਾਂ ਤੇ, ਆ ਗਏ, ਆ ਗਏ ਬਸ।
ਬਾਗ ਕੋਲ ਆ।
ਨਹੀਂ ਅਸੀਂ।
ਇਹ ਸਾਡੇ ਪਿੰਡ ਦਾ ਫਾਟਕ ਆ ਜੀ। ਇਹ ਵੀ ਸਿਆਪਾ ਖਾਨਾ ਹੀ ਆ।
ਫੜਾਓ ਭਾਜੀ।
ਸ਼ੀਸ਼ਾ ਸਾਫ਼ ਕਰਨ ਵਾਲਾ ਗੱਡੀ ਦਾ, ਤਾਂ ਨਹੀਂ ਵੀਡੀਓ ਸਹੀ ਆਉਂਦੀ। ਇਹ ਆ ਗਿਆ ਜੀਟੀ ਰੋਡ।
ਪੀਏ ਵੀ ਪੀਏ ਵਿੱਚ ਵੀ ਚਾਹ ਪਿਆ ਚੜਿਆ।
ਹੁਣ ਪਹਿਲਾਂ ਲੱਸੀ ਫੜਾਈਏ। ਲੱਸੀ ਮੰਗਵਾਈ ਆ ਅੱਜ ਢਾਬੇ ਵਾਲਿਆਂ ਨੇ। ਢਾਬੇ ਵਾਲੇ ਕਹਿੰਦੇ ਸੀ ਲੱਸੀ ਦੇ ਕੇ ਜਾਇਓ ਜ਼ਰੂਰ, ਮੁੰਡਾ ਯਾਰ ਦੋਸਤ ਆ। ਆ ਪਹਿਲਾ ਹੀ ਢਾਬਾ ਆ।
ਡੈਡੀ, ਪਾਪੇ ਦਾ ਬਿੱਲਾ ਚਾਚਾ ਵੀ ਆਇਆ।
ਹੂੰ। ਬਿੱਲਾ ਚਾਚਾ ਇੱਥੇ ਹੀ ਹੋਣਾ।
ਆਇਆ ਆ।
ਬੜਾ ਕ ਬੰਦਾ ਮਾਰ।
ਨਾ ਵੀ ਲੱਸੀ ਫੜਾ ਜਾਂਦੀ ਆਪਾਂ।
ਰਾਜਾ ਗੱਲ ਸਾਂ,
ਹੁਣ ਚਲੀਏ ਸ਼ਹਿਰ ਨੂੰ।
ਰਾਜਾ ਗੱਲ ਸਾਂ।